ਅੱਠ ਪੋਹ ਦੀ ਸਵੇਰ ਹੁੰਦੀ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਅੱਜ ਦਾ ਦਿਨ। ਸੰਗਤ ਜੀ, ਅੱਜ ਦੇ ਦਿਨ ਸਤਿਗੁਰ ਨੇ ਸਵੇਰੇ ਆਪਣੇ ਸਿੱਖਾਂ ਨੂੰ ਠਾਲਿਆ, ਸਿੱਖਾਂ ਨੂੰ ਠਾਲਿਆ ਤੇ ਆਪਣੇ ਬੱਚਿਆਂ ਨੂੰ ਠਾਲਿਆ, ਨਿਤਨੇਮ ਦਾ ਜਾਪ ਕੀਤਾ ਤੇ ਮੇਰੇ ਮਾਲਕ ਨੇ ਇਹ ਗੱਲ ਕਹੀ ਕਿ ਅੱਜ ਇਤਿਹਾਸ ਲਿਖਣ ਦਾ ਸਮਾਂ ਆ ਗਿਆ। ਐਸੀ ਜੰਗ ਦੁਨੀਆ 'ਚ ਕਦੇ ਵੀ ਨਹੀਂ ਹੋਣੀ ਹੈ ਕਿ ਜਿਸ ਜੰਗ ਦੇ ਵਿੱਚ ਇੱਕ ਪਾਸੇ ਚਾਲੀ ਹੋਣਗੇ ਤੇ ਸਾਹਮਣੇ ਦਸ ਲੱਖ ਦਾ ਮੁਲਖਈਆ ਖੜਿਆ ਹੋਏਗਾ। ਅੱਜ ਸੱਚ ਤੇ ਝੂਠ ਦੀ ਜੰਗ ਹੈ ਜੀ। ਇੱਕ ਛੋਟੀ ਜਿਹੀ ਗੱਲ ਇੱਥੇ ਹੋਰ ਕਹਿ ਦੇ ਆ, ਇਤਿਹਾਸ ਦੇ ਨੁਕਤੇ ਬਹੁਤ ਨੇ, ਮਨ ਹੁੰਦਾ ਕਿ ਇਹ ਵੀ ਸਾਂਝਾ ਕਰਦੇ ਆ, ਇਹ ਵੀ ਸਾਂਝਾ ਕਰਦੇ ਆ, ਪਰ ਟਾਈਮ ਦੀ ਜਿਹੜੀ ਸੂਈ ਆ ਬੜੀ ਤੇਜ਼ ਭੱਜਦੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਸੰਕੋਚਣਾ ਪੈਂਦਾ ਕਿ ਨਹੀਂ, ਆਪਾਂ ਥੋੜ੍ਹੇ ਸਮੇਂ ਦੇ ਅੰਦਰ ਸਫ਼ਰ ਜ਼ਿਆਦਾ ਤੈਅ ਕਰ ਲਈਏ। ਇੱਥੇ ਚਮਕੌਰ ਦੀ ਗੜ੍ਹੀ ਵਿੱਚ ਚਾਲੀ ਉਹ ਹੈ ਜੀ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਈ ਮਰਨ ਤੱਕ ਤਿਆਰ ਹੈ, ਉਹਨਾਂ ਨੂੰ ਜ਼ਿੰਦਗੀ ਨਹੀਂ ਚਾਹੀਦੀ। ਪਰ ਜਿਹੜੇ ਬਾਹਰ ਦਸ ਲੱਖ ਖੜੇ ਆ ਉਹ ਮਾਰਨ ਵਾਸਤੇ ਆਏ ਆ, ਮਰਨ ਵਾਸਤੇ ਨਹੀਂ ਆਏ। ਫੇਰ ਮੈਂ ਰਿਪੀਟ ਕਰਨ ਲੱਗਾ ਜੀ, ਅੰਦਰ ਵਾਲੇ ਜਿਹੜੇ ਚਾਲੀ ਉਹ ਮਰਨ ਨੂੰ ਤਿਆਰ ਆ ਕਿ ਅਸੀਂ ਮਰ ਜਾਣਾ ਆ, ਪਰ ਜਿਹੜੇ ਬਾਹਰ ਖੜੇ ਆ ਉਹ ਮਾਰਨ ਵਾਸਤੇ ਆਏ ਆ, ਮਰਨ ਵਾਸਤੇ ਨਹੀਂ ਆਏ। ਦੂਜੀ ਗੱਲ, ਜਿਹੜੇ ਬਾਹਰ ਦਸ ਲੱਖ ਖੜੇ ਆ ਜੀ ਉਹ ਤਨਖਾਹ ਤੇ ਲੱਗੇ ਹੋਏ ਆ, ਪਰ ਜਿਹੜੇ ਅੰਦਰ ਚਾਲੀ ਬੈਠੇ ਆ ਉਹ ਪਿਆਰ ਤੇ ਲੱਗੇ ਹੋਏ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਾਲਕ ਨੂੰ ਪਿਆਰ ਕਰਦੇ ਆ। ਬਾਹਰ ਵਿਸਲ ਵੱਜ ਜਾਂਦੀ ਹੈ ਜੀ, ਨਗਾਰੇ ਤੇ ਚੋਟ ਵੱਜ ਜਾਂਦੀ ਹੈ ਕਿ ਜੰਗ ਸ਼ੁਰੂ ਹੋਣ ਵਾਲਾ ਹੈ। ਫੇਰ ਵੀ ਸਮਝੌਤੇ ਵਾਸਤੇ ਇੱਕ ਏਲਚੀ ਨੂੰ ਭੇਜਿਆ ਜਾਂਦਾ ਚਮਕੌਰ ਦੀ ਗੜ੍ਹੀ 'ਚ ਕਿ ਆਪਾਂ ਯੁੱਧ ਨਾ ਕਰੀਏ, ਆਪਾਂ ਲੜਾਈ ਨਾ ਕਰੀਏ, ਸਮਝੌਤਾ ਕਰ ਲਈਏ, ਤੁਸੀਂ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿਓ, ਤੁਸੀਂ ਆਪਣੇ ਆਪ ਨੂੰ ਸਾਡਾ ਗੁਲਾਮ ਬਣਾ ਦਿਓ, ਅਸੀਂ ਸਰਕਾਰੇ ਦਰਬਾਰੇ ਜਾ ਕੇ ਤੁਹਾਡੀ ਸਜ਼ਾ ਦੀ ਮਾਫੀ ਦੀ ਅਸੀਂ ਇੱਕ ਅਰਜ਼ੀ ਪਾ ਦਿਆਂਗੇ ਕਿ ਤੁਸੀਂ ਜਦੋਂ ਆਪਣੇ ਆਪ ਨੂੰ ਸਾਡੇ ਕੋਲ ਗੁਲਾਮ ਬਣਾ ਦੋਗੇ, ਅਸੀਂ ਬੜੀ ਜਲਦੀ ਤੁਹਾਨੂੰ ਛੋਟੀ ਤੋਂ ਛੋਟੀ ਸਜ਼ਾ ਦੇ ਕੇ ਆਜ਼ਾਦ ਕਰ ਦਾਂਗੇ। ਪਰ ਗੁਰੂ ਗੋਬਿੰਦ ਸਿੰਘ ਮਾਲਕ ਜੀ ਦੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਨੇ ਬੜਾ ਪਿਆਰਾ ਜਵਾਬ ਦਿੱਤਾ ਜੀ। ਉਹ ਕਹਿੰਦੇ ਤੂੰ ਏਲਚੀ ਬਣ ਕੇ ਆਇਆ ਤਾਂ ਕਰਕੇ ਤੇਰੇ ਆਏ ਹੋਏ ਦਾ ਸਨਮਾਨ ਹੈ। ਸਾਡੇ ਬਾਪੂ ਨੇ ਸਿਖਾਇਆ ਕਿ ਜੇ ਘਰ ਦੇ ਵਿੱਚ ਕੋਈ ਆ ਜਾਵੇ, ਮਹਿਮਾਨ ਬਣ ਕੇ ਆ ਜਾਵੇ ਨਾ ਤੇ ਨਿਹੱਥਾ ਆ, ਉਹਦੇ ਉੱਪਰ ਅਸੀਂ ਕਦੇ ਵਾਰ ਨਹੀਂ ਕਰਦੇ।
ਪਰ ਜੇ ਇਹੀ ਗੱਲ ਜਾਂ ਤੂੰ ਮੈਨੂੰ ਜੰਗੇ ਮੈਦਾਨ ਵਿੱਚ ਮਿਲ ਗਿਆ, ਤੇਰੇ ਨਾਲ ਵਾਅਦਾ ਰਿਹਾ ਆ, ਉੱਥੇ ਗੱਲਾਂ ਸਾਡੀਆਂ ਮੂੰਹ ਨਾਲ ਨਹੀਂ, ਉੱਥੇ ਗੱਲਾਂ ਸਾਡੀਆਂ ਕਿਰਪਾਨ ਦੀ ਮੁੱਠੇ ਨਾਲ ਹੋਣਗੀਆਂ, ਤੂੰ ਬਾਹਰ ਮੈਨੂੰ ਟੱਕਰੀ। ਉਹਦਾ ਕਹਿਣ ਦਾ ਭਾਵ ਇਹ ਸੀ ਕਿ ਤੈਨੂੰ ਇੱਥੋਂ ਜਾਣ ਦੀ ਭਾਈ ਆਗਿਆ ਆ, ਅਸੀਂ ਤੇਰੀ ਕੋਈ ਗੱਲ ਮੰਨਣ ਵਾਸਤੇ, ਕੋਈ ਸਮਝੌਤਾ ਕਰਨ ਵਾਸਤੇ ਤਿਆਰ ਨਹੀਂ। ਸੰਗਤ ਜੀ, ਇੱਕ ਛੋਟੀ ਜਿਹੀ ਗੱਲ ਤੁਹਾਨੂੰ ਪੁੱਛਦਾ ਜੀ, ਗੁਰੂ ਗੋਬਿੰਦ ਸਿੰਘ ਮਾਲਕ ਦੀ ਲੜਾਈ ਕਾਹਦੀ ਹੈ ਜੀ? ਜੇ ਤੁਸੀਂ ਬੈਠ ਕੇ ਸੋਚੋਗੇ, ਲੜਾਈ ਸਿਰਫ ਸਿਧਾਂਤ ਦੀ ਹੈ। ਅੱਜ ਮੇਰੇ ਵਰਗਾ ਪ੍ਰਚਾਰਕ ਵਿਕ ਕੇ, ਅੱਜ ਸਿਧਾਂਤ ਨਾਲ ਸਮਝੌਤਾ ਕਰਕੇ ਸੰਗਤ ਦੇ ਨਾਲ, ਮਾਫ ਕਰਿਓ, ਬੜੀਆਂ ਬੇਈਮਾਨੀਆਂ ਕਰਦਾ ਹੈ। ਜਦੋਂ ਸਿਧਾਂਤ ਦੀ ਗੱਲ ਆ ਗਈ ਨਾ, ਗੁਰੂ ਗੋਬਿੰਦ ਸਿੰਘ ਮਾਲਕ ਜੀ ਕਹਿੰਦੇ, ਉਦੋਂ ਜਾਨ ਤਲੀ ਤੇ ਰੱਖਣੀ ਪੈ ਜਾਵੇ। ਜਦੋਂ ਸਿਧਾਂਤ ਦੀ ਗੱਲ ਆ ਗਈ, ਉਦੋਂ ਤੱਤੀ ਤਵੀ ਤੇ ਬਹਿਣਾ ਪੈ ਜਾਵੇ। ਜਦੋਂ ਸਿਧਾਂਤ ਦੀ ਗੱਲ ਆ ਗਈ, ਉਦੋਂ ਚਾਂਦਨੀ ਚੌਂਕ ਆ ਜਾਵੇ। ਜਦੋਂ ਸਿਧਾਂਤ ਦੀ ਗੱਲ ਆ ਗਈ, ਚਾਹੇ ਚਮਕੌਰ ਦੀ ਗੜ੍ਹੀ ਹੈ, ਚਾਹੇ ਸਰਹੰਦ ਦੀਆਂ ਦੀਵਾਰਾਂ ਆ, ਚਾਹੇ ਕੋਈ ਸਾਡਾ ਬੰਦ ਬੰਦ ਕੱਟ ਦੇਵੇ, ਸਾਨੂੰ ਚਰਖੜੀਆਂ ਤੇ ਚਾੜ੍ਹ ਦੇਵੇ, ਇੱਕੋ ਹੀ ਗੱਲ ਯਾਦ ਰੱਖਿਓ, ਮਰਦੇ ਮਰ ਜਿਓ ਪਰ ਕਦੇ ਸਿਧਾਂਤ ਨਾਲ ਸਮਝੌਤਾ ਨਹੀਂ ਕਰਨਾ। ਬਸ ਲੜਾਈ ਇੱਥੇ ਹੈ। ਉਹ ਕਹਿੰਦੇ ਝੁਕੋ, ਤੇ ਗੁਰੂ ਗੋਬਿੰਦ ਸਿੰਘ ਕਹਿੰਦਾ ਮੈਂ ਨਹੀਂ ਝੁਕਣਾ। ਸੱਚ ਕਿਉਂ ਝੁਕੇਗਾ? ਝੁਕੇ ਤੇ ਝੂਠ ਝੁਕੇ, ਜਿਹੜੇ ਬੇਈਮਾਨ ਲੋਕ ਨੇ ਉਹ ਝੁਕਣ। ਅਸੀਂ ਤਾਂ ਇੱਕ ਦੀ ਗੱਲ ਕਰਦੇ ਹਾਂ, ਸੱਚ ਦੀ ਗੱਲ ਕਰਦੇ ਹਾਂ, ਅਸੀਂ ਕਿਉਂ ਝੁਕੀਏ ਭਾਈ? ਹੁਣ ਸਤਿਗੁਰੂ ਜੀ ਦੇ ਆਇਆ ਹੋਇਆ ਏਲਚੀ ਵਾਪਸ ਚਲਾ ਗਿਆ। ਹੁਣ ਗੁਰੂ ਗੋਬਿੰਦ ਸਿੰਘ ਮਾਲਕ ਜੀ ਸਾਰੇ ਸਿੱਖਾਂ ਦੇ ਨਾਲ ਇੱਕ ਵਿਉਂਤਬੰਦੀ ਬਣਾਉਂਦੇ ਆ ਜੀ। ਫਿਰ ਇੱਕ ਬਾਹਰੋਂ ਆਵਾਜ਼ ਆਉਂਦੀ ਆ, ਧਿਆਨ ਦੇ ਕੇ ਸੁਣਿਓ। ਬਾਹਰੋਂ ਇੱਕ ਆਵਾਜ਼ ਇਹ ਆਉਂਦੀ ਆ ਕਿ ਸਿੱਖੋ ਸਿੰਘੋ, ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਛੱਡ ਕੇ ਆਪ ਬਾਹਰ ਆ ਜਾਓ, ਅਸੀਂ ਸਿਰਫ ਗੁਰੂ ਨੂੰ ਗ੍ਰਿਫਤਾਰ ਕਰਨਾ ਹੈ। ਸੰਗਤ ਜੀ ਨੋਟ ਕਰਿਓ, ਅਸੀਂ ਸਿਰਫ ਗੁਰੂ ਨੂੰ ਗ੍ਰਿਫਤਾਰ ਕਰਨਾ, ਤੁਹਾਡੇ ਨਾਲ ਸਾਡੀ ਕੋਈ ਲੜਾਈ ਨਹੀਂ ਹੈ। ਤੁਸੀਂ ਆ ਜਾਓ ਬਾਹਰ, ਤੁਹਾਨੂੰ ਇਨਾਮ ਦੇਵਾਂਗੇ, ਤੁਹਾਨੂੰ ਵੱਡੀਆਂ ਵੱਡੀਆਂ ਪਦਵੀਆਂ ਦੇ ਦਿਆਂਗੇ, ਤੁਸੀਂ ਗੁਰੂ ਦਾ ਪੱਲਾ ਛੱਡ ਦਿਓ, ਸਾਡੀ ਲੜਾਈ ਗੁਰੂ ਨਾਲ ਆ, ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈ। ਹੁਣ ਸੰਗਤ ਜੀ ਅੰਦਰੋਂ ਪਤਾ ਕੀ ਆਵਾਜ਼ ਆਉਂਦੀ ਸੀਗੀ ਜੀ? ਅੰਦਰੋਂ ਆਵਾਜ਼ ਆਉਂਦੀ ਕਿ ਸਾਨੂੰ ਗੁਰੂ ਦਾ ਹੀ ਪੱਲਾ ਚਾਹੀਦਾ ਆ, ਸਾਨੂੰ ਗੁਰੂ ਦਾ ਹੀ ਸਾਥ ਚਾਹੀਦਾ ਆ, ਅਸੀਂ ਗੁਰੂ ਦਾ ਸਾਥ ਦਵਾਂਗੇ ਤੇ ਤੁਹਾਡੀਆਂ ਦਿੱਤੀਆਂ ਹੋਈਆਂ ਨਵਾਬੀਆਂ ਨੂੰ ਅਸੀਂ ਆਪਣੀ ਜੁੱਤੀ ਦੀ ਨੋਕ ਤੇ ਰੱਖਦੇ ਆ। ਪਰ ਅੱਜ ਮਾਫ ਕਰਕੇ, ਮਾਫ ਕਰ ਦਿਓ, ਝਾਤੀ ਮਾਰ ਕੇ ਦੇਖਿਓ, ਅੱਜ ਗੁਰੂ ਦਾ ਪੱਲਾ ਛੱਡ ਕੇ ਅਸੀਂ ਕਿੱਥੇ ਕਿੱਥੇ ਨੱਕ ਰਗੜੇ ਹੋਏ ਆ।
ਕਿਤੇ ਕਿਤੇ ਸਿਰ ਝੁਕਾਇਆ ਹੋਇਆ। ਫੇਰ ਗੱਲ ਕਹਿੰਦੇ ਗੱਲ ਸਿਧਾਂਤ ਦੀ ਸੀ। ਹੁਣ ਗੁਰੂ ਗੋਬਿੰਦ ਸਿੰਘ ਮਾਲਕ ਨੇ ਸਿੱਖਾਂ ਨੂੰ ਇਕੱਠੇ ਕੀਤਾ ਜੀ। ਸਤਿਗੁਰ ਕਹਿੰਦੇ, ਜਿਵੇਂ ਕੱਲ੍ਹ ਮੈਂ ਗੱਲ ਛੱਡੀ ਸੀ ਕਿ ਜੰਗ ਅੰਦਰ ਨਹੀਂ ਲੜਨੀ ਹੈ, ਬਾਹਰ ਜਾ ਕੇ ਲੜਨਾ ਆਪਾਂ ਨੇ, ਕੋਈ ਬੰਦਾ ਅੰਦਰ ਨਾ ਆਵੇ। ਇੱਥੇ ਚਲੋ ਇਤਿਹਾਸ ਦੇ ਵਿੱਚ ਕਈ ਥਾਵਾਂ ਤੇ ਲਿਖਿਆ ਕਿ ਨਾਰ ਖਾਂ ਚੜ੍ਹ ਕੇ ਆਇਆ, ਗੁਰੂ ਗੋਬਿੰਦ ਸਿੰਘ ਮਾਲਕ ਨੇ ਤੀਰ ਇੱਕ ਐਸਾ ਮਾਰਿਆ ਪੌੜੀ ਸਮੇਤ ਉਹ ਨੀਚੇ ਗਿਰ ਜਾਂਦਾ। ਸਾਡੇ ਘਰ ਦਾ ਇੱਕ ਸਿਧਾਂਤ ਹੈ ਜੀ। ਇੱਕ ਛੋਟੀ ਜਿਹੀ ਗੱਲ ਇਹ ਵੀ ਕਹਦੇ ਆ, ਅੱਜ ਲੋਕ ਬਾਬੇ ਨਾਨਕ ਨੂੰ ਵੱਖਰਾ ਸਮਝਦੇ ਆ ਤੇ ਗੁਰੂ ਗੋਬਿੰਦ ਸਿੰਘ ਮਾਲਕ ਨੂੰ ਵੱਖਰਾ ਸਮਝੀ ਜਾਂਦੇ ਆ। ਜੇ ਤੁਸੀਂ ਬਾਬੇ ਨਾਨਕ ਦੀ ਫਿਲਾਸਫੀ ਪੜ੍ਹੋਗੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੈ ਕਾਨ ਨਾ ਕੀਜੇ। ਇਹ ਕਿਤੇ ਸੂਰਮਤਾਈ ਤੋਂ ਘੱਟ ਸੀਗਾ ਕਿ ਬਾਬਰ ਨੂੰ ਜਾਬਰ ਕਹਿ ਦੇਣਾ? ਇਹ ਕਿਤੇ ਮਾਫ ਕਰਿਓ ਗੁਰੂ ਨਾਨਕ ਵਰਗਾ ਸੂਰਮਾ ਹੀ ਕਹਿ ਸਕਦਾ ਸੀਗਾ ਕਿ ਸੱਜਣ ਤੂੰ ਸੱਜਣ ਨਹੀਂ ਹੈ, ਤੂੰ ਤਾਂ ਠੱਗ ਹੈ। ਕੋਡੇ ਰਾਖਸ਼ ਨੂੰ ਕੋਡਾ ਰਾਖਸ਼ ਕਹਿ ਦੇਣਾ, ਭੂਮੀਏ ਚੋਰ ਦੇ ਸਾਹਮਣੇ ਖੜੇ ਰਹਿਣਾ ਆ। ਵਲੀ ਕੰਧਾਰੀ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਬਾਬੇ ਨਾਨਕ ਨੇ ਗੱਲਾਂ ਕੀਤੀਆਂ ਤੇ ਜਿਹੜੇ ਰਾਹ ਤੇ ਬਾਬਾ ਨਾਨਕ ਤੁਰਿਆ, ਮਾਫ ਕਰੋ, ਇਹ ਵੀ ਕਿਤੇ ਸੂਰਮੇ ਤੋਂ ਘੱਟ ਨਹੀਂ ਸੀਗਾ, ਇਹ ਵੀ ਕਿਤੇ ਬਹੁਤ ਵੱਡੀਆਂ ਗੱਲਾਂ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਰਾਹ ਤੋਂ ਤੁਰ ਕੇ ਗੁਰੂ ਗੋਬਿੰਦ ਸਿੰਘ ਮਾਲਕ ਨੇ ਕਿਹਾ, ਸਾਡੇ ਘਰ ਦਾ ਸਿਧਾਂਤ ਏਡੀ ਨਿਮਰਤਾ ਵਾਲਾ ਆ, ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਪਰ ਜੇ ਕੋਈ ਬੰਦਾ ਸਿਰ ਤੇ ਚੜ੍ਹੀ ਜਾਏਗਾ ਚੜ੍ਹੀ ਜਾਏਗਾ, ਫਿਰ ਗੁਰੂ ਗੋਬਿੰਦ ਸਿੰਘ ਮਾਲਕ ਜੀ ਕਹਿੰਦੇ, ਚੂ ਕਰ ਅਜ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬਰਦੰਗ ਬਾ ਸ਼ਮਸ਼ੀਰ ਦਸਤ। ਕਹਿੰਦੇ ਜਦੋਂ ਬੰਦਾ ਸਿਰ ਤੇ ਚੜ੍ਹ ਗਿਆ ਉਦੋਂ ਮੁੱਠੇ ਨੂੰ ਹੱਥ ਪਾਉਣਾ ਕਿਰਪਾਨ ਦੇ ਜਾਇਜ਼ ਹੈ। ਹੁਣ ਸਤਿਗੁਰੂ ਕਹਿੰਦੇ ਬਾਹਰ ਦਸ ਲੱਖ ਦਾ ਮੁਲਕ ਹੈਗਾ, ਮੁਕਾਬਲਾ ਤਾਂ ਕਰਨਾ ਪੈਣਾ। ਅੱਠ ਅੱਠ ਦੇ ਜਥੇ ਬਣਾਏ ਆ। ਸੰਗਤ ਜੀ, ਇੱਕ ਗੱਲ ਦਾ ਮਾਣ ਕਰਿਓ ਆਪਣੇ ਗੁਰੂ ਤੇ। ਚਮਕੌਰ ਦੀ ਗੜ੍ਹੀ ਨੇ ਬਹੁਤ ਗੱਲਾਂ ਸੱਚ ਕਰਨੀਆਂ ਆ। ਅਨੰਦਪੁਰ ਸਾਹਿਬ ਸਤਿਗੁਰ ਨੇ ਕਿਹਾ ਸੀਗਾ ਸਵਾ ਲੱਖ ਸੇ ਏਕ ਲੜਾਊ। ਬੋਲੋ ਜੀ ਗੱਜ ਕੇ, ਸਵਾ ਲੱਖ ਸੇ ਏਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਉ। ਪਹਿਲਾ ਜਥਾ ਜਾ ਰਿਹਾ ਭਾਈ ਹਿੰਮਤ ਸਿੰਘ ਦਾ, ਆਪਣੇ ਨਾਲ ਸੱਤ ਸਿੱਖ ਲੈ ਕੇ ਚੱਲਿਆ ਆ, ਟੋਟਲੀ ਅੱਠ ਸਿੱਖ ਚੱਲੇ ਆ। ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਹੋ, ਅੱਠ ਨੂੰ ਤਕਸੀਮ ਕਰਕੇ ਦੇਖਿਓ ਦਸ ਲੱਖ ਨਾਲ ਇੱਕ ਬੰਦੇ ਦੇ ਪੱਲੇ ਕਿੰਨਾ, ਕਿੰਨੇ ਬੰਦੇ ਆ ਗਏ ਜੀ? ਸਵਾ ਸਵਾ ਲੱਖ ਆ ਗਿਆ ਜੀ। ਅੱਠ ਦਾ ਜਥਾ ਤੁਰਦਾ ਹੁਣ ਬਾਹਰ। ਭਾਈ ਹਿੰਮਤ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਤੀਜੇ ਨੰਬਰ ਤੇ ਹੈ। ਸਤਿਗੁਰ ਤੁਹਾਡਾ ਸ਼ੁਕਰਾਨਾ, ਤੁਸੀਂ ਮੈਨੂੰ ਸ਼ਹੀਦੀ ਦੇ ਜਾਮ ਪਿਲਾਉਣ ਵਾਸਤੇ ਚੁਣਿਆ, ਸਤਿਗੁਰ ਮੈਂ ਜਾਵਾਂਗਾ। ਹੁਣ ਮਾਲਕ ਜੀ ਨੇ ਇੱਥੇ ਬੈਠ ਕੇ ਸਾਰੇ ਸਿੱਖਾਂ ਨੂੰ ਕਿਹਾ ਕਿ ਸਿੱਖੋ, ਜਦੋਂ ਜਥਾ ਇੱਥੋਂ ਬਾਹਰ ਨਿਕਲੇਗਾ, ਜਕਾਰਿਆਂ ਦੇ ਨਾਲ ਇਹਨਾਂ ਨੂੰ ਵਿਦਾ ਕਰਨਾ ਆ, ਗੜ੍ਹੀ ਦਾ ਦਰਵਾਜ਼ਾ ਮੈਂ ਹੱਥੀਂ ਖੋਲਾਂਗਾ ਤੇ ਸਤਿਗੁਰ ਜੀ ਕਹਿੰਦੇ ਕਿ ਤੀਰਾਂ ਦੀ ਬੁਛਾਰ ਮੈਂ ਉੱਪਰੋਂ ਕਰਾਂਗਾ, ਜਿੰਨੀ ਦੂਰ ਤੱਕ ਮੇਰਾ ਸਿੱਖ ਨਜ਼ਰ ਆਏਗਾ ਤੀਰਾਂ ਦੀ ਛਾਂ ਦੇ ਕੇ ਮੈਂ ਆਪਣੇ ਸਿੱਖ ਨੂੰ ਤੋਰਾਂਗਾ। ਮੈਂ ਇੱਥੇ ਗੱਲ ਕਹਿ ਦਿੱਤੀ ਕਿ ਅੱਜ ਭਾਈ ਹਿੰਮਤ ਸਿੰਘ ਤੁਰਨ ਲੱਗਾ। ਸੰਗਤ ਜੀ ਨੋਟ ਕਰਿਓ ਗੱਲ, ਪਰ ਭਾਈ ਹਿੰਮਤ ਸਿੰਘ ਬਹੁਤ ਲੰਮੇ ਸਮੇਂ ਤੋਂ ਗੁਰੂ ਨਾਲ ਹੈ, ਬਹੁਤ ਲੰਬੇ ਸਮੇਂ ਤੋਂ। ਹੁਣ ਪਤਾ ਹੈ ਕਿ ਇਹ ਦਰਵਾਜ਼ਾ ਖੁੱਲ੍ਹ ਜਾਣਾ ਹੈ, ਭਾਈ ਹਿੰਮਤ ਸਿੰਘ ਇੱਥੋਂ ਬਾਹਰ ਨਿਕਲ ਜਾਣਾ ਹੈ, ਮੁੜ ਕੇ ਭਾਈ ਹਿੰਮਤ ਸਿੰਘ ਨੇ ਆਉਣਾ ਨਹੀਂ ਹੈ। ਨਾਲ ਸੱਤ ਸਿੱਖ ਹੋਰ ਤੋਰਨ ਲੱਗਾ। ਗੁਰੂ ਗੋਬਿੰਦ ਸਿੰਘ ਮਾਲਕ ਮਮਟੀ ਤੇ ਖੜ ਕੇ ਦੇਖਣਗੇ, ਮੇਰੇ ਸਿੱਖਾਂ ਦੇ ਸੀਨਿਆਂ 'ਚ ਤੀਰ ਵੱਜਦੇ ਆ, ਮੇਰੇ ਸਿੱਖਾਂ ਦੇ ਧੜ ਦੇ ਨਾਲੋਂ ਸਿੱਖ ਵੱਖ ਹੋਣਗੇ, ਸਿਰ ਵੱਖ ਹੋਣਗੇ। ਇਹ ਗੁਰੂ ਗੋਬਿੰਦ ਸਿੰਘ ਮਾਲਕ ਨੇ ਦੇਖਣਾ ਆ। ਜਿੱਥੇ ਗੁਰੂ ਨੂੰ ਪੁੱਤਰ ਪਿਆਰੇ ਆ, ਗੁਰੂ ਨੇ ਹਰ ਥਾਂ ਤੇ ਕਿਹਾ ਕਿ ਮੈਨੂੰ ਪੁੱਤਰਾਂ ਤੋਂ ਵੱਧ ਸਿੱਖ ਪਿਆਰੇ ਆ। ਪਰ ਗੁਰੂ ਕਲਗੀਧਰ ਪਾਤਸ਼ਾਹ ਨੇ ਫੈਸਲਾ ਲਿੱਤਾ ਕਿ ਭਾਈ ਹਿੰਮਤ ਸਿੰਘ ਨੂੰ ਤੋਰਿਆ। ਗੜ੍ਹੀ ਦਾ ਦਰਵਾਜ਼ਾ ਮੇਰੇ ਮਾਲਕ ਨੇ ਆਪ ਹੱਥੀਂ ਖੋਲ੍ਹਿਆ। ਤੇ ਸਤਿਗੁਰ ਨੇ ਜਦੋਂ ਹੱਥੀਂ ਦਰਵਾਜ਼ਾ ਖੋਲ੍ਹਿਆ ਤੇ ਮੇਰੇ ਮਾਲਕ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਦਇਆ ਸਿੰਘ ਲਾ ਜੈਕਾਰਾ। ਤੇ ਪੁੱਤਰ ਇੱਕ ਹੋਰ ਗੱਲ ਯਾਦ ਰੱਖੀ, ਜਦੋਂ ਕੋਈ ਵੀ ਸਿੱਖ ਸ਼ਹੀਦ ਹੋਵੇ ਉਦੋਂ ਇੱਕ ਗੱਲ ਯਾਦ ਰੱਖੀ, ਫੇਰ ਗੜ੍ਹੀ ਤੋਂ ਜੈਕਾਰਾ ਲੱਗਣਾ ਚਾਹੀਦਾ ਹਰ ਇੱਕ ਸਿੱਖ ਦੀ ਸ਼ਹੀਦੀ ਤੇ। ਇੱਥੇ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਣ ਤੋਂ ਬਾਅਦ ਭਾਈ ਹਿੰਮਤ ਸਿੰਘ ਦਾ ਜਥਾ ਬਾਹਰ ਨਿਕਲਦਾ, ਭਾਈ ਦਇਆ ਸਿੰਘ ਜੈਕਾਰੇ ਲਾਉਂਦੇ ਆ, ਫੇਰ ਦਰਵਾਜ਼ਾ ਬੰਦ ਹੁੰਦਾ, ਸਤਿਗੁਰ ਮਮਟੀ ਤੇ ਜਾਂਦੇ ਆ। ਭਾਈ ਹਿੰਮਤ ਸਿੰਘ ਜਦੋਂ ਜਾਂਦੇ ਆ ਜੀ ਗੜ੍ਹੀ ਦੇ ਵਿੱਚ, ਚਮਕੌਰ ਦੀ ਗੜ੍ਹੀ ਵਿੱਚ ਯੁੱਧ ਕਰਦੇ ਆ, ਕਈਆਂ ਦੇ ਆਹੂ ਲਾਏ, ਕਈਆਂ ਨੂੰ ਮਾਰ ਮੁਕਾਇਆ, ਕਈਆਂ ਦੀ ਛਾਤੀ ਨੇਜ਼ਿਆਂ ਨਾਲ ਬਿੰਨੀ ਆ, ਕਈਆਂ ਦੀ ਛਾਤੀ ਤੀਰਾਂ ਨਾਲ ਬਿੰਨੀ, ਕਈਆਂ ਨੂੰ ਤਲਵਾਰ ਦੇ ਨਾਲ ਕੱਟ ਕੇ ਪਰਾਂ ਮਾਰਿਆ। ਲੰਮਾ ਸਮਾਂ ਲੜਾਈ ਹੋਣ ਤੋਂ ਬਾਅਦ ਆਖਰ ਨੂੰ ਉਹ ਹੋਣਾ ਸੀਗਾ ਜਿਹੜਾ ਬਹੁਤਿਆਂ ਦੀ ਗਿਣਤੀ ਵਿੱਚ ਥੋੜ੍ਹਿਆਂ ਨਾਲ ਹੋਣਾ ਸੀ। ਭਾਈ ਹਿੰਮਤ ਸਿੰਘ ਦਾ ਪੂਰਾ ਜਥਾ ਚਮਕੌਰ ਦੀ ਗੜ੍ਹੀ ਦੇ ਵਿੱਚ ਲੜ ਕੇ ਸ਼ਹੀਦੀ ਦਾ ਜਾਮ ਪੀ ਲੈਂਦਾ ਆ ਤੇ ਭਾਈ ਦਇਆ ਸਿੰਘ ਕੋਲ ਖੜਾ ਉੱਚੀ ਦੇ ਕੇ ਜੈਕਾਰਾ ਲਾਉਂਦਾ ਆ। ਗੁਰੂ ਕਲਗੀਧਰ ਪਾਤਸ਼ਾਹ ਨੇ ਫੇਰ ਨੀਚੇ ਆਏ, ਮਾਲਕ ਨੇ ਭਾਈ ਮੋਹਕਮ ਸਿੰਘ ਨੂੰ ਭੇਜਿਆ। ਭਾਈ ਮੋਹਕਮ ਸਿੰਘ ਦਾ ਜਥਾ ਗਿਆ, ਉਹ ਸ਼ਹੀਦੀ ਦਾ ਜਾਮ ਪੀ ਗਿਆ। ਭਾਈ ਸਾਹਿਬ ਸਿੰਘ ਜੀ ਗਏ, ਉਹਨਾਂ ਦਾ ਜਥਾ ਗਿਆ ਤੇ ਉਹ ਸ਼ਹੀਦੀ ਦਾ ਜਾਮ ਪੀ ਗਿਆ। ਦੁਪਹਿਰ ਦੇ ਢਾਈ ਤਿੰਨ ਵਜੇ ਦਾ ਸਮਾਂ ਹੋ ਗਿਆ ਜੀ ਅੱਜ ਦਾ ਦਿਨ। ਸੰਗਤ ਜੀ ਇਕਾਗਰਤਾ ਦਿਓ ਥੋੜ੍ਹੀ ਜੀ। ਅੱਜ ਦਾ ਜੋ ਸਮਾਂ ਜਾ ਰਿਹਾ ਨਾ ਸੰਗਤ ਜੀ, ਅੱਜ ਦਾ ਢਾਈ ਤਿੰਨ ਵਜੇ ਤੱਕ ਪੱਚੀ ਛੱਬੀ ਸਿੱਖ ਸ਼ਹੀਦੀ ਦਾ ਜਾਮ ਪੀ ਜਾਂਦੇ ਆ ਜੀ।